ਸਰਕਾਰ ਦਾ ਨਾਰਾ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਹੁਣ ਜਿਨ੍ਹਾਂ ਦੇ ਉੱਪਰ ਬੇਟੀਆਂ ਬਚਾਉਣ ਦਾ ਜ਼ਿੰਮਾ ਜਾਂ ਫਿਰ ਜਿਨ੍ਹਾਂ ਦੇ ਮੋਢਿਆਂ ਤੇ ਜਾਨ ਮਾਲ ਦੀ ਰਾਖੀ ਕਰਨ ਦਾ ਜ਼ਿੰਮਾ, ਜੇਕਰ ਉਹੀ ਬੇਟੀਆਂ ਦੇ ਨਾਲ ਅਜਿਹੀਆਂ ਹਰਕਤਾਂ ਕਰਨਗੇ ਤਾਂ ਬੇਟੀਆਂ ਕਿਵੇਂ ਪੜ੍ਹਨਗੀਆਂ? ਇਹ ਸਭ ਤੋਂ ਵੱਡਾ ਸਵਾਲ ਖੜਾ ਹੋਇਆ ਹੈ ਜਦੋਂ ਮਾਮਲਾ ਫਿਰੋਜ਼ਪੁਰ ਦੇ ਇੱਕ ਕਸਬੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਤੇ ਉਸ ਦੀਆਂ ਦੋ ਧੀਆਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਇੱਕ ਹੋਰ ਮੁਲਾਜ਼ਮ ਦੇ ਉੱਤੇ ਛੇੜਖਾਨੀ ਕਰਨ ਦੇ ਇਲਜ਼ਾਮ ਲਗਾਏ ਨੇ। ਇਹਨਾਂ ਲੜਕੀਆਂ ਦਾ ਤੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹ ਸਕੂਲ ਜਾਂਦੀਆਂ ਨੇ ਤਾਂ ਉਹਨਾਂ ਦੇ ਨਾਲ ਇਹਨਾਂ ਦੋ ਵਿਅਕਤੀਆਂ ਵੱਲੋਂ ਛੇੜਖਾਨੀ ਕੀਤੀ ਜਾਂਦੀ ਹੈ। ਆਓ ਸੁਣਦੇ ਹਾਂ।
ਗੱਲਬਾਤ ਤੇ ਅਸੀਂ ਜਾਂਦੇ ਹੁੰਦੇ ਹਾਂ, ਸਕੂਲ ਪੜ੍ਹਦੇ ਹੈਗੇ ਹਾਂ ਅਸੀਂ ਤਾਂ, ਤੇ ਸਾਡੇ ਘਰ ਦੇ ਸਾਹਮਣੇ ਹੈਗਾ ਇੱਕ ਪੁਲਿਸ ਮੁਲਾਜ਼ਮ ਹੈਗਾ, ਜੀਆ ਲਾਲ ਉਹਦਾ ਨਾਮ ਹੈ, ਤੇ ਨਾਲ ਉਹਦਾ ਇੱਕ ਪ੍ਰਵੀਨ ਹੈਗਾ, ਉਹ ਰੇਲਵੇ ਤੇ ਭਰਤੀ ਹੈਗਾ ਹੈ, ਰੇਲਵੇ ਦੀ ਨੌਕਰੀ ਕਰਦਾ ਹੈ ਉਹ। ਤੇ ਜਦੋਂ ਵੀ ਅਸੀਂ ਸਕੂਲ ਜਾਈਦਾ ਹੁੰਦਾ, ਦੋਨੋਂ ਭੈਣਾਂ, ਸਾਨੂੰ ਰਾਹ ਤੇ ਘੇਰਦਾ ਹੈ, ਸਾਡੇ ਨਾਲ ਛੇੜਛਾਨੀ ਕਰਦਾ ਹੈਗਾ, ਐਵੇਂ ਉਵੇਂ ਗੁਪਤ ਅੰਗਾਂ 'ਚ ਹੱਥ ਵੀ ਲਗਾਉਂਦਾ ਹੈ। ਤੇ ਇਹਨੂੰ ਮੇਰੀ ਨਿੱਕੀ ਭੈਣ ਨੂੰ ਕਹਿੰਦਾ 500 ਰੁਪਏ। ਅਸੀਂ ਅੱਧੇ ਰਾਹ ਤੇ ਅਲੱਗ-ਅਲੱਗ ਹੋ ਜਾਂਦੇ ਹਾਂ, ਇਹ ਦੂਸਰੇ ਸਕੂਲ ਜਾਂਦੀ ਹੈ, ਮੈਂ ਦੂਸਰੇ ਸਕੂਲ ਜਾਂਦੀ ਹਾਂ। ਤੇ ਇਹਨੂੰ ਅੱਧੇ ਰਾਹ ਤੇ ਕਹਿੰਦਾ 500 ਰੁਪਏ ਲੈ ਲਾ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਐਵੇਂ ਉਵੇਂ ਬੜਾ ਕੁਛ ਕਹਿੰਦਾ ਹੁੰਦਾ ਹੈ।
ਤੇ ਪੁਲਿਸ ਵਾਲਾ ਆਪਦੇ ਮੂੰਹੋਂ ਕਹਿੰਦਾ?
ਹਾਂਜੀ, ਪੁਲਿਸ ਵਾਲਾ ਦੇ ਮੂੰਹੋਂ ਕਹਿੰਦਾ ਹੈ। ਤੇ ਜੇ ਅਸੀਂ ਉਹਨੂੰ ਇੱਕ ਅੱਧੇ ਦਿਨ ਨਾ ਦਿਖੀਏ ਨਾ, ਤਾਂ ਸਾਨੂੰ ਪਤਾ ਕੀ ਕਹਿੰਦਾ? ਕਹਿੰਦਾ ਹੁੰਦਾ ਹੈ, ਜੇ ਤੁਹਾਨੂੰ ਨਾ ਵੇਖੀਏ ਨਾ, ਸਾਡਾ ਜੀਅ ਨਹੀਂ ਲੱਗਦਾ ਹੁੰਦਾ ਹੈ, ਪਤਾ ਨਹੀਂ ਕੀ ਹੋ ਜਾਂਦਾ ਜੇ ਤੈਨੂੰ ਨਾ ਦੇਖੀਏ ਤਾਂ, ਐਵੇਂ ਐਵੇਂ ਗੱਲਾਂ ਕਰਦਾ ਹੈ। ਜੇ ਅਸੀਂ ਰਾਤ ਨੂੰ ਸੌਂਦੇ ਹੁੰਦੇ ਹਾਂ, ਜੇ ਕਿਸੇ ਦਾ ਫੋਨ ਵੀ ਆ ਗਿਆ ਸਾਡੇ ਫੋਨ ਤੇ, ਸਾਡੀ ਖਿੜਕੀ ਉਹਨਾਂ ਦੇ ਘਰ ਦੇ ਸਾਹਮਣੇ ਹੈਗੀ ਹੈ, ਸਾਡੀ ਖਿੜਕੀ ਕੋਲ ਕੰਨ ਲਗਾ ਕੇ ਸੁਣਦਾ ਹੁੰਦਾ, ਸੁਬਾਹ ਉੱਠ ਕੇ ਪੁੱਛਦਾ ਹੁੰਦਾ, ਤੂੰ ਕਿਹਦੇ ਨਾਲ ਗੱਲ ਕਰਦੀ ਤੇ ਕਿਹਦੇ ਨਾਲ ਗੱਲ ਕਰਦੀ? ਇਹੋ ਜਿਹੀਆਂ ਵੀ ਹਰਕਤਾਂ ਕਰਦਾ ਹੁੰਦਾ ਹੈ। ਇਹ ਸਭ ਗੱਲ ਅਸੀਂ ਮੰਮੀ ਨੂੰ, 11 ਵਜੇ ਦੀ ਗੱਲ ਹੈਗੀ ਏ, 11 ਤਰੀਕ ਦੀ ਗੱਲ ਹੈਗੀ ਏ, ਇਹ ਸਭ ਗੱਲ ਅਸੀਂ ਆਪਦੀ ਮੰਮੀ ਨੂੰ ਦੱਸਿਆ ਘਰੇ ਆ ਕੇ ਰੋ ਰੋ ਕੇ। ਤੇ ਮੇਰੀ ਮੰਮੀ ਨੇ ਅਗਲੇ ਦਿਨ 12 ਤਰੀਕ ਨੂੰ ਇਹਨਾਂ ਦੇ ਘਰੇ ਦੱਸਣ ਗਏ, ਇਹਨਾਂ ਦੇ ਘਰੇ ਨੂੰ ਦੱਸਿਆ ਤੇ ਇਹ ਉਲਟਾ ਸਾਡੇ ਗਲ ਪੈ ਗਏ ਤੇ ਸਾਡੇ ਫੈਮਿਲੀ ਵਾਲਿਆਂ ਨੇ ਬੜੀ ਮਾਰ ਕੁੱਟ ਕੀਤੀ ਹੈ ਤੇ ਮੇਰੀ ਮੰਮੀ 8 ਦਿਨ ਹਸਪਤਾਲ 'ਤੇ ਭਰਤੀ ਰਹੀ ਹੈਗੀ ਹੈ।
ਕਿੰਨਾ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਵਾਧੂ ਬੇਰਹਿਮੀ ਨਾਲ ਕੁੱਟਮਾਰ ਕੀਤੀ। ਮੇਰੀ ਭੈਣ ਮਾਨਸਿਕ ਤੌਰ ਤੇ ਜਦ ਠੀਕ ਵੀ ਨਹੀਂ ਗਈ, ਉਹਨੂੰ ਵੀ ਮਾਰ ਕੁੱਟ ਕੀਤੀ ਤੇ ਨਾਲ ਇਹਨਾਂ ਨੇ ਉਲਟਾ ਸਾਡੇ ਤੇ ਪਰਚਾ ਪਾ ਦਿੱਤਾ ਹੈ।
ਕੀ ਦਰਖਾਸਤ ਦੇ ਦਿੱਤੀ ਤੁਹਾਡੇ ਤੇ?
ਹਾਂਜੀ, ਦਰਖਾਸਤ ਦਿੱਤੀ ਗਈ।
ਅੱਛਾ, ਉਲਟਾ ਤੁਹਾਡੇ ਤੇ ਦੋਸ਼ ਜਮਾਉਣ।
ਹਾਂਜੀ, ਇਹ ਮਾਨਸਿਕ ਹੈਗੀ, ਇਹਨੂੰ ਵੀ ਵੇਖ ਲਓ, ਇਹ ਮਾਨਸਿਕ ਹੈਗੀ ਤੇ ਇਹਦੇ ਨਾਂ ਤੇ ਵੀ ਦਰਖਾਸਤ ਦਿੱਤਾ ਹੈਗਾ ਇਹਨਾਂ ਨੇ।
13।
13 ਸਾਲ ਹੈ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
7th।
ਤੇ ਕੀ ਗੱਲਬਾਤ ਹੋਈ ਹੈ?
ਮੈਂ ਜਦੋਂ ਵੀ ਸਕੂਲ ਜਾਂਦੀ ਹਾਂ ਨਾ, ਤੇ ਜੀਆ ਲਾਲ ਤੇ ਪ੍ਰਵੀਨ ਮੈਨੂੰ ਨਾ ਰਾਸਤੇ ਤੇ ਰੋਕ ਕੇ ਉੱਥੇ ਖੜੇ ਰਹਿੰਦੇ ਨੇ ਤੇ ਮੇਰੇ ਨਾਲ ਛੇੜਛਾੜ ਕਰਦੇ ਨੇ ਤੇ ਮੈਨੂੰ ਕਹਿੰਦੇ ਨੇ 500 ਰੁਪਇਆ ਲੈ ਲੈ ਤੇ ਸਾਡੇ ਕੁਆਟਰ ਤੇ ਆਇਆ।
ਜੀਆ ਲਾਲ ਕੀ ਕਰਦਾ ਹੈ?
ਜੀਆ ਲਾਲ ਪੁਲਿਸ ਤੇ ਲੱਗਾ ਹੈ।
ਪੁਲਿਸ ਮੁਲਾਜ਼ਮ ਹੈ?
ਹਾਂਜੀ।
ਤੇ ਕਿਸ ਤਰ੍ਹਾਂ ਦੀ ਹਰਕਤਾਂ ਕਰਦਾ ਤੁਹਾਡੇ?
ਉਹ ਗੱਲ੍ਹਾਂ ਨੂੰ ਟੱਚ ਕਰਦਾ ਤੇ ਗੁਪਤ ਅੰਗਾਂ ਤੇ ਹੱਥ ਲਾਉਂਦਾ ਹੈ ਤੇ ਐਵੇਂ ਕਹਿੰਦਾ ਰਿਲੇਸ਼ਨ ਬਣਾਓ, ਇਹ ਵੋ, ਮਤਲਬ ਵਾਧੂ ਗੰਦੀ ਗੰਦੀ ਗੱਲਾਂ ਕਰਦਾ ਤੇ ਮੈਨੂੰ ਰੋਕ ਰੋਕ ਕੇ ਨਾ ਪਰੇਸ਼ਾਨ ਕਰਦਾ, ਬਾਰ-ਬਾਰ ਮੈਨੂੰ ਇੱਧਰ ਉੱਧਰ ਟੱਚ ਕਰਦਾ ਅਤੇ ਵਾਰ ਵਾਰ ਮੈਨੂੰ ਇੱਕ ਹੀ ਗੱਲ ਕਹਿੰਦਾ, ਮੇਰੇ ਨਾਲ ਲਵ ਕਰ ਲੈ, ਇਹ ਵੋ ਬੜਾ ਕੁਛ ਬੋਲਦਾ।
ਹੂੰ ਹੂੰ।
ਅਤੇ ਮਤਲਬ ਇਹੀ ਗੱਲ ਕਰਕੇ ਅਸੀਂ ਮੰਮੀ ਨੂੰ ਦੱਸਿਆ ਸੀ ਅਤੇ ਸਾਡੀ ਅਤੇ ਮੰਮੀ ਨੇ ਉਹਨਾਂ ਦੇ ਘਰੇ ਗਏ ਕਹਿਣ ਅਤੇ ਉਹ ਸਾਡੇ ਗਲ ਪੈ ਗਏ ਸੀਗੇ।
ਹੂੰ। ਕੀ ਤੁਹਾਡਾ ਕਾਰਵਾਈ ਕਿਉਂ ਨਹੀਂ ਹੋ ਰਹੀ? ਕੋਈ ਜਾਤੀ ਤੋਂ
ਅਸੀਂ ਮੁਸਲਿਮ ਆ ਨਾ, ਸਾਡੀ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਪਈ ਅਤੇ ਨਾਲੇ ਜੀਆ ਲਾਲ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ, ਤੁਹਾਡੇ ਨਾਲ ਤਾਂ ਕੋਈ ਵੀ ਨਹੀਂ ਖੜ੍ਹੇਗਾ, ਅਤੇ ਤਾਂ ਹੀ ਇੰਨੀ ਗੱਲ ਹੀ ਹੋਈ ਹੈ। ਅਤੇ ਉਹ ਕਹਿੰਦਾ ਤੁਹਾਡੇ ਨਾਲ
ਭੇਦਭਾਵ ਰੱਖਦੇ ਨੇ ਤੁਹਾਡੇ ਨਾਲ, ਜਾਤੀ ਨਾਲ ਭੇਦਭਾਵ ਰੱਖਦੇ ਨੇ।
ਹਾਂ, ਜਾਤੀ ਨਾਲ ਭੇਦਭਾਵ ਰੱਖਦਾ ਹੈ ਅਤੇ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ, ਤੁਹਾਡਾ ਇੱਥੇ ਕੌਣ ਹੈਗਾ ਹੈ, ਸਾਡਾ ਵਾਧੂ ਚੱਲਦਾ, ਮੇਰੀ ਵਾਧੂ ਚੱਲਦੀ, ਤੁਹਾਡੀ ਤਾਂ ਕੋਈ ਸੁਣੇਗਾ ਨਹੀਂ ਇੱਥੇ, ਮੈਂ ਤਾਂ ਪੁਲਿਸ ਵਾਲਾ, ਮੇਰਾ ਤਾਂ ਕੋਈ ਕੁਛ ਵਿਗਾੜ ਨਹੀਂ ਸਕਦਾ, ਤੁਹਾਡਾ ਤਾਂ ਐਵੇਂ ਮਤਲਬ ਹੈਗਾ ਸਾਡਾ।
ਹੂੰ ਹੂੰ। 500 ਰੁਪਇਆ ਕਿੱਥੇ ਦਿੰਦਾ ਤੁਹਾਨੂੰ, ਕਿਹੜੀ ਜਗ੍ਹਾ ਤੇ?
ਮੇਰੇ ਰਸਤੇ 'ਤੇ, ਰਸਤੇ 'ਤੇ ਖੜ੍ਹਾ ਉਹ ਪਹਿਲਾਂ ਆਲਰੇਡੀ ਉਹ ਖੜ੍ਹਾ ਰਹਿੰਦਾ ਰਸਤੇ 'ਤੇ।
ਰਸਤੇ 'ਚ, ਸਕੂਲ ਦੇ ਟਾਈਮ ਤੁਹਾਡੇ
ਹਾਂ, ਸਕੂਲ ਦੇ ਟਾਈਮ 'ਤੇ ਖੜ੍ਹਾ ਰਹਿੰਦਾ ਉਹ।
ਜਦੋਂ ਜਾਂਦੇ, ਜਦੋਂ ਆਉਂਦੇ?
ਹਾਂ, ਆਉਂਦੀ ਆ ਜਦੋਂ ਜਾਂਦੀ ਆ।
ਅੱਛਾ, ਕੀ ਕਹਿੰਦਾ, ਮੇਰੇ ਕਮਰੇ 'ਚ ਆਓ?
ਹਾਂ, ਉਹ ਕਹਿੰਦਾ 500 ਰੁਪਇਆ ਲੈ ਲਓ, ਮੇਰੇ ਕਮਰੇ 'ਚ ਆਇਓ, ਐਵੇਂ ਬੋਲਦਾ ਇਹ ਜੀਆ ਲਾਲ ਅਤੇ ਪ੍ਰਵੀਨ ਰੋਕ ਕੇ ਐਵੇਂ ਐਵੇਂ ਬੋਲਦੇ ਨੇ।
ਹੂੰ ਹੂੰ। ਅੱਛਾ, ਤੇ ਜਦੋਂ ਰੋਕਦੇ ਤੁਸੀਂ ਕੀ ਗੱਲਬਾਤ ਹੁੰਦੀ?
ਰੋਕਦੇ ਨੇ ਨਾ ਤਾਂ ਸਾਨੂੰ ਇਹੀ ਕਹਿੰਦੇ ਨੇ ਦੋਵੇਂ ਜਣੇ, ਜੀਆ ਲਾਲ ਅਤੇ ਪ੍ਰਵੀਨ, ਮੇਰੇ ਨਾਲ ਰਿਲੇਸ਼ਨ ਬਣਾ ਲਓ, ਮੇਰੇ ਨਾਲ ਯੇ ਵੋ, ਮਤਲਬ ਕਿ ਮੇਰੇ ਕੁਆਟਰ 'ਤੇ ਆ ਜਾਓ, ਮੈਂ ਤੁਹਾਨੂੰ ਪੈਸੇ ਦੇਵਾਂਗਾ, ਐਵੇਂ ਐਵੇਂ ਅਤੇ ਐਵੇਂ ਕਹਿੰਦੇ ਕਹਿੰਦੇ।
ਹੂੰ। ਤੇ ਪਰਿਵਾਰ ਨੇ ਰੋਕਿਆ ਤਾਂ ਕੀ ਗੱਲਬਾਤ ਹੋਈ ਫਿਰ?
ਪਰਿਵਾਰ ਨੇ ਰੋਕਿਆ ਅਤੇ ਉਹਨਾਂ ਨੇ ਸਾਡੇ ਗਲ ਪੈ ਗਏ ਸੀਗੇ।
ਕਿਹਨੂੰ ਕੁੱਟਿਆ?
ਮੇਰੀ ਪੂਰੀ ਫੈਮਿਲੀ ਨੂੰ ਕੁੱਟਿਆ, ਮੈਨੂੰ ਕੁੱਟਿਆ ਅਤੇ ਸਾਨੂੰ ਕਿਸੇ ਘਰੋਂ ਘਸੀੜ ਕੇ ਸਾਨੂੰ ਲੈਣਾ 'ਤੇ ਲੈ ਗਈ ਅਤੇ ਉੱਥੇ ਸਾਨੂੰ ਵੱਟਿਆਂ ਨਾਲ ਕੁੱਟਿਆ, ਇੱਟਾਂ ਨਾਲ ਕੁੱਟਿਆ।
ਹਾਂ ਹਾਂ। ਹੂੰ ਹੂੰ। ਮੈਡੀਕਲ ਰਿਪੋਰਟ ਵੀ ਹੋਈ ਹੈ?
ਰਿਪੋਰਟ ਹੋਈ ਸੀ ਪਰ ਕੋਈ ਸੁਣਵਾਈ ਨਹੀਂ, ਕਾਰਵਾਈ ਨਹੀਂ ਹੋਈ, ਕਾਰਵਾਈ ਨਹੀਂ ਹੋਈ।
ਹੋਈ ਕੋਈ ਕਾਰਵਾਈ ਨਹੀਂ ਹੋਈ? ਕੋਈ ਪੁਲਿਸ ਕਾਰਵਾਈ ਨਹੀਂ ਕਰਦੀ? ਉਹਨੂੰ ਬਚਾਉਣ ਤੇ ਲੱਗੀ ਹੈ, ਉਸ ਬੰਦੇ ਨੂੰ?
ਹਾਂ।
ਹੈਂ?
ਹਾਂ।
ਉੱਥੇ ਹੀ ਜਿਨ੍ਹਾਂ ਦੇ ਉੱਤੇ ਇਹ ਗੰਭੀਰ ਇਲਜ਼ਾਮ ਲੱਗੇ ਨੇ ਤਾਂ ਉਹ ਮੁਲਾਜ਼ਮ ਵੀ ਮੀਡੀਆ ਦੇ ਸਾਹਮਣੇ ਆਏ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਆਓ ਸੁਣਦੇ ਹਾਂ।
ਮੈਂ ਤਾਂ ਕਹਿੰਦਾ ਜੀ ਮੈਨੂੰ ਪ੍ਰੂਫ ਕਰਨਾ ਕਿੱਥੇ ਮਿਲਿਆ ਇਹਨਾਂ ਨੂੰ, ਮੈਨੂੰ ਦੱਸਣ।
ਬਿਲਕੁਲ।
ਸਵੇਰ ਮੈਂ ਚਲਾ ਜਾਂਦਾ, ਸ਼ਾਮ ਨੂੰ ਡਿਊਟੀ ਤੋਂ ਆਉਣਾ ਮੈਂ, ਮੈਨੂੰ ਦੱਸਣ ਨਾ।
ਹੂੰ
ਇਹਨਾਂ ਦਾ ਕੰਮ ਹੀ ਇਹ ਹੈ ਜੀ, ਕੋਈ ਰੇਲਵੇ ਦਾ ਜਾਂ ਕੋਈ ਕਰਮਚਾਰੀ, ਕੋਈ ਸਰਕਾਰੀ ਨੌਕਰੀ ਵਾਲਾ ਬੰਦਾ ਇਹਨਾਂ ਨੂੰ ਮਿਲ ਜਾਵੇ, ਇਹਨਾਂ ਨੂੰ ਫਸਾ ਲੈਣਾ, ਫਸਾ ਕੇ ਥਾਣੇ ਜਾ ਕੇ ਉੱਚ ਅਧਿਕਾਰੀਆਂ ਨੂੰ ਜਾ ਕੇ ਇਹਨਾਂ ਰਿਪੋਰਟ ਕਰ ਦੇਣੀ ਹੈ ਜੀ ਬੰਦਾ ਐਂ ਕਰਦਾ।
ਹੂੰ ਹੂੰ ਹੂੰ।
ਇਹਨਾਂ ਦਾ ਧੰਦਾ ਹੀ ਇਹੀ ਹੈ।
ਇਹ ਜ਼ਿਆਦਾਤਰ ਸਰਕਾਰੀ ਮੁਲਾਜ਼ਮਾਂ ਨੂੰ ਟਾਰਗੇਟ ਕਰਦੇ
ਇਹ 2000 ਹਾਂਜੀ, ਸਰਕਾਰੀ ਮੁਲਾਜ਼ਮ। ਫਾਦਰ ਸਾਹਿਬ ਮੇਰੇ ਰੇਲਵੇ 'ਚ ਰਿਟਾਇਰ ਹੋਏ ਨੇ।
ਜੀ।
ਪਹਿਲਾਂ ਵੀ ਇਹਨਾਂ ਤੇ ਕਾਫੀ ਬਲੇਮ ਲੱਗੇ ਨੇ, 2020 ਤੋਂ ਵੀ ਦਰਖਾਸਤਾਂ ਪਹਿਲਾਂ ਦਿੱਤੀਆਂ ਨੇ।
ਹੂੰ
ਅੱਜ ਤੋਂ 12 ਦਿਨ ਹੋ ਗਏ ਸਾਨੂੰ ਉੱਥੇ ਦਿੱਤੇ ਨੂੰ, ਬਿਆਨ ਦਿੱਤੇ ਹੋਏ ਨੇ, ਅਜੇ ਤੱਕ ਪਰਚਾ ਨਹੀਂ ਹੋਇਆ ਇਹਨਾਂ ਤੇ।
ਹੂੰ
ਕਿਸੇ ਕੱਪੜੇ ਪਾੜ ਕੇ ਪੇਸ਼ ਹੋ ਜਾਂਦੀ ਅਫਸਰਾਂ ਕੋਲ, ਕਿਸੇ ਉੱਚ ਅਧਿਕਾਰੀ ਨੂੰ ਜਾ ਕੇ ਝੂਠੀਆਂ ਉਹ ਦੇ ਦਿੰਦੀਆਂ ਨੇ।
ਹੂੰ
ਇੱਕ ਸਤਨਾਮ ਕਚੂਰਾ ਜੀ, ਉਹ ਵੀ ਇਹਨਾਂ ਦੀ ਗਲਤ ਬੰਦਿਆਂ ਦੀ ਸਪੋਰਟ ਕਰ ਰਿਹਾ।
ਹੂੰ। ਠੀਕ ਹੈ।
ਤੇ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਮਹੱਲੇ ਵਾਲਿਆਂ ਨੂੰ ਸੁਣ ਕੇ ਤੇ ਉਹਨਾਂ ਤੇ ਜੋ ਸਖਤ ਸਖਤ ਕਾਰਵਾਈ ਬਣਦੀ ਕੀਤੀ ਜਾਵੇ ਇਹਨਾਂ ਤੇ।
ਠੀਕ ਹੈ। ਨਾਮ ਕੀ ਹੈ ਜੀ ਉਹਨਾਂ ਦਾ?
ਇਹ ਗੁੱਡੀ ਜੀ ਲੇਡੀਜ਼ ਦਾ ਨਾਮ, ਤੇ ਉਹਦੇ ਘਰ ਵਾਲੇ ਦਾ ਨਾਮ ਅਨਿਲ, ਤੇ ਮੁੰਡਾ ਜਿਹੜਾ ਬਦਮਾਸ਼ ਉਹ ਅੱਗੇ ਵੀ ਧਮਕੀਆਂ ਦੇ ਰਿਹਾ ਸਾਨੂੰ।
ਹੂੰ ਹੂੰ।
ਡਿਊਟੀ ਤੇ ਜਾਈਦਾ ਤਾਂ ਵੀ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਮਾਰ ਦਿਆਂਗਾ, ਜਾਨੋਂ ਮਾਰ ਦਿਆਂਗਾ, ਤੇਰੇ ਪਰਿਵਾਰ ਨੂੰ ਮਾਰ ਦਿਆਂਗਾ।
ਪਹਿਲਾਂ ਵੀ ਕੇਸ ਚੱਲਦੇ ਪਏ ਨੇ ਜੀ।
ਹੂੰ।
ਇਹ ਜਨਾਬ ਜੀ, ਹੁਣ ਕੀ ਦੇ ਸਾਰੇ ਮੁਹੱਲੇ ਨੂੰ ਪਤਾ ਹੈ। ਅੱਗੇ ਵੀ ਇਹਨਾਂ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ, ਇਲਜ਼ਾਮ ਲਾਏ ਸੀ, ਜੋ ਕਿ ਇੱਥੇ ਮਤਲਬ ਮੁਤਬਾਰ ਆਦਮੀਆਂ ਨੇ ਮਿਲ ਕੇ ਉਹਦੇ ਵਿੱਚ ਇਹ ਝੂਠੀ ਪਾਈ ਗਈ, ਜੋ ਕਿ ਮੇਰੇ ਕੋਲ ਵੀਡੀਓ ਸੀ ਉਦੋਂ ਉਸ ਵਕਤ ਦੀ। ਉਸ ਵਕਤ ਹੁਣ ਲੱਭਦੀ ਨਹੀਂ ਵੀ, ਵੀਡੀਓ ਡਿਲੀਟ ਹੋ ਚੁੱਕੀ ਹੈ। ਜੋ ਕਿ ਜਿਹੜਾ ਰਾਜੀਨਾਮਾ ਹੈ, ਇਹਨਾਂ ਨੇ ਲਿਖਾ ਮਾਫੀ ਮੰਗੀ, ਉਹ ਸਾਡੇ ਕੋਲ ਸਬੂਤ ਹੈਗਾ। ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਜਿਹੜਾ ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਇਹਨਾਂ ਨੇ ਆਬਜੈਕਸ਼ਨ ਲਾਉਂਦੇ ਨੇ, ਮਤਲਬ ਤੂੰ ਆਈ ਹੈ, ਫਲਾਣਾ ਆਈ ਹੈ, ਢਮੀਕਾ ਆਈ ਹੈ, ਮਤਲਬ ਲੜਕੀਆਂ ਮਤਲਬ ਕਿਸੇ ਨਾਲ ਮਾੜਾ ਜਿਹਾ ਬੋਲ ਚਾਲ, ਮੰਨ ਲਾ ਕੋਈ ਬੰਦਾ ਆਇਆ ਨਾ ਘਰੇ ਸ਼ਰਾਬੀ ਕੋਈ ਵੀ ਬੰਦਾ ਆਉਂਦਾ ਹੈ, ਮਤਲਬ ਮੁਹੱਲੇ ਵਾਲੇ ਰੋਕਦਾ ਹੈ ਤਾਂ ਉਹਨਾਂ ਨੂੰ ਧਮਕੀਆਂ ਦਿੰਦੇ, ਅਸੀਂ ਤਾਂ ਮਤਲਬ ਤੁਸੀਂ ਸਾਡੇ ਘਰੇ ਬੰਦਾ ਕੋਈ ਆਇਆ ਰੋਕਿਆ ਤਾਂ ਅਸੀਂ ਤੁਹਾਡੇ ਤੇ ਇਲਜ਼ਾਮ ਲਾ ਕੇ ਅਸੀਂ ਫਸਾ ਦੇਣਾ ਤੁਹਾਨੂੰ। ਇਹਨਾਂ ਨੇ ਸਾਡੇ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਵੀ ਪੇਸ਼ ਕੀਤਾ, ਜੋ ਕਿ ਅਸੀਂ ਥਾਣੇ ਵੀ ਦਰਖਾਸਤ, ਥਾਣੇ ਵੀ ਰਾਜੀਨਾਮਾ ਹੋਇਆ ਸੀ।
ਨਹੀਂ, ਤੁਹਾਡੇ ਤੇ ਬਲੇਮ ਲਾ ਰਹੀਆਂ, ਤੁਹਾਡਾ ਹੀ ਕਹਿਣਾ ਝੂਠੇ ਬਲੇਮ ਨੇ ਸਾਰੇ?
ਨਹੀਂ, ਬਿਲਕੁਲ ਸਰ, ਜਰਾ ਸਰਾਸਰ ਝੂਠ ਨੇ। ਇਹਨਾਂ ਨੇ ਮਤਲਬ ਸਾਡੀ ਤਾਂ ਧੀਆਂ ਸਮਾਨ ਹੈ, ਸਾਡੀ ਉਹਦੇ ਨਾਲ ਸਾਡੇ ਕੁੜੀਆਂ ਦੇ ਵੀ ਜਵਾਕ ਹੋ ਗਏ ਨੇ।
ਹੂੰ।
ਸਾਡੀ ਤੇ ਧੀਆਂ ਸਮਾਨ, ਅਸੀਂ ਤਾਂ ਕਦੇ ਇਹੋ ਜਿਹਾ ਸੋਚਿਆ ਵੀ ਨਹੀਂ ਇਹ ਮਤਲਬ ਇੱਥੋਂ ਤੱਕ ਇਹ ਗਿਰੀ ਹਰਕਤ ਕਰ ਸਕਦੇ ਨੇ।
ਖੈਰ, ਦੇਖਿਆ ਜਾਵੇ ਤਾਂ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਅਸਲ ਸੱਚ ਇਸ ਮਾਮਲੇ ਦੇ ਵਿੱਚ ਕੀ ਹੈ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।